ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ। ਵੀਰ ਜੀ, ਜੋ ਇਹ ਸਮਾਗਮ 14 ਤਰੀਕ ਨੂੰ ਸਵਾਮੀ ਜੀ ਦੇ ਕੈਲਾਸ਼ ਧਾਮ ਨਦੀ ਪਾਰ ਕਰਵਾਇਆ ਜਾਣਾ ਹੈ, ਇਸ ਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਸਭ ਤੋਂ ਪਹਿਲਾਂ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ, ਸ਼ੰਕਰ ਭਗਵਾਨ ਕੀ ਜੈ। ਮੈਂ ਪੰਕਜ ਕਪੂਰ ਖਰੜ ਤੋਂ। ਸਾਡੀ ਜੋ ਟੀਮ ਹੈ ਸਿੱਧੇਸ਼ਵਰ ਮਹਾਦੇਵ ਕੈਲਾਸ਼ ਧਾਮ ਨਦੀ ਪਾਰ ਕੁਰਾਲੀ ਵਿੱਚ ਸ਼ਿੰਗਾਰ ਕਰਦੀ ਹੈ। ਜਿਵੇਂ ਕਿ ਸਾਡਾ ਗਰੁੱਪ ਵੀ ਹੈ ਸਿੱਧੇਸ਼ਵਰ ਮਹਾਦੇਵ, ਠੀਕ ਹੈ ਜੀ। ਤੁਸੀਂ ਦੇਖਦੇ ਹੋਵੋਗੇ ਜੀ, ਉਰੇ ਮਾਘੀ ਵਾਲੇ ਦਿਨ 14 ਤਰੀਕ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਭਰਦਾ ਉਰੇ ਸਵਾਮੀ ਜੀ ਦੀ ਕੁਟੀਆ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਉਰੇ ਗੰਨੇ ਦੀ ਰਸ ਦੀ ਖੀਰ ਹੁੰਦੀ ਹੈ ਤੇ ਬਹੁਤ ਹੀ ਵਿਸ਼ਾਲ ਭੰਡਾਰਾ ਹੁੰਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੇਮ ਪ੍ਰੋਗਰਾਮ ਹੋਏਗਾ, ਠੀਕ ਹੈ ਜੀ। ਸਾਰੇ ਭਗਤਾਂ ਨੂੰ ਮੇਰੇ ਵੱਲੋਂ ਇੱਕ ਬੇਨਤੀ ਹੈ ਕਿ ਤੁਸੀਂ ਸਾਰੇ ਆਪਣਾ 14 ਤਰੀਕ ਨੂੰ, ਜੋ ਕਿ ਲੋਹੜੀ ਤੋਂ ਬਾਅਦ ਅਗਲਾ ਦਿਨ ਹੁੰਦਾ ਮੱਕਰ ਸੰਕ੍ਰਾਂਤੀ, ਉਸ ਦਿਨ ਕੀ ਹੁੰਦਾ ਹੈ, ਉਸ ਦਿਨ ਉਰੇ ਆਪਣਾ ਹਵਨ ਹੁੰਦਾ ਹੈ ਜੀ। ਉਸ ਤੋਂ ਬਾਅਦ ਵਿਸ਼ਾਲ ਭੰਡਾਰਾ ਹੁੰਦਾ ਹੈ, ਜਿਸ ਵਿੱਚ ਕਿਆ ਹੈ ਜੀ, ਗੰਨੇ ਦੀ ਰਸ, ਜੋ ਕਿ ਆਪਣੇ ਉਰੇ ਪੰਜਾਬ ਦੇ ਮੋਸਟਲੀ ਕਾਫੀ ਘੱਟ ਇਲਾਕਿਆਂ ਵਿੱਚ ਗੰਨੇ ਦੀ ਰਸ ਦੀ ਖੀਰ ਬਣਾਈ ਜਾਂਦੀ, ਪਰ ਉਰੇ ਜੀ ਸਾਲਾਂ ਤੋਂ, ਲਗਾਤਾਰ ਸਾਲਾਂ ਤੋਂ ਚੱਲ ਰਹੀ ਹੈ। ਸੇਮ ਉਰੇ ਹੀ ਮੇਲਾ ਭਰਿਆ ਜਾਏਗਾ।
ਵੀਰ ਜੀ, ਤੁਹਾਡੇ ਵੱਲੋਂ ਹਰ ਐਤਵਾਰ ਨੂੰ ਸ਼ਿੰਗਾਰ ਕੀਤਾ ਜਾਂਦਾ ਹੈ। ਉਹ ਜਿਹੜਾ ਸ਼ਿੰਗਾਰ ਹੈ, ਉਹ ਤੁਹਾਡੀ ਟੀਮ, ਮਤਲਬ ਤੁਸੀਂ ਆਪਣੇ ਕੁਰਾਲੀ ਦੀ ਤਰਫ ਤੋਂ ਕਰਦੇ ਆ ਜਾਂ ਤੁਸੀਂ ਖਰੜ ਦੀ ਤਰਫ ਤੋਂ ਕਰਦੇ ਆ, ਕਿ ਇਹਦੇ ਬਾਰੇ ਜਾਣਕਾਰੀ ਦਿਓ, ਕਿਉਂਕਿ ਬਹੁਤ ਲੋਕਾਂ ਨੂੰ ਇਸ ਦੇ ਬਾਰੇ ਪਤਾ ਨਹੀਂ ਹੈ ਕਿ ਇਹ ਸ਼ਿੰਗਾਰ ਕੌਣ ਕਰਦਾ ਹੈ, ਕਿਉਂਕਿ ਇੰਨਾ ਖੂਬਸੂਰਤ ਸ਼ਿੰਗਾਰ ਹੈ। ਜਿਸ ਤਰ੍ਹਾਂ ਕਿ ਤੁਸੀਂ ਪਿਛਲੇ ਹਫਤੇ ਵੀ ਮਹਾਕਾਲ ਦਾ ਜੋ ਸਰੂਪ ਤਿਆਰ ਕੀਤਾ ਸੀ, ਬਹੁਤ ਲੋਕਾਂ ਨੂੰ ਪਸੰਦ ਆਇਆ ਹੈ ਤੇ ਲੋਕ ਅੱਗੇ ਨੂੰ ਵੀ ਇਹ ਚਾਹੁੰਦੇ ਆ ਕਿ ਇਹ ਜੋ ਮਹਾਕਾਲ ਦੇ ਸਰੂਪ ਹੈ ਉਜੈਨ ਦੇ, ਜੋ ਕਿ ਉਜੈਨ ਨਹੀਂ ਜਾ ਸਕਦੇ, ਉਹ ਇੱਥੇ ਹੀ ਮਹਾਕਾਲ ਦਾ ਜੋ ਰੂਪ ਹੈ ਉਹ ਆਪਣਾ ਦੇਖ ਕੇ ਦਰਸ਼ਨ ਕਰ ਸਕਣ। ਇਸ ਦੇ ਬਾਰੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਸੰਗਤਾਂ ਨੂੰ?
ਵੀਰ ਜੀ, ਦੇਖੋ ਜੀ, ਮੈਂ ਜੀ ਪੰਕਜ ਕਪੂਰ ਖਰੜ ਵੱਲੋਂ, ਠੀਕ ਹੈ ਜੀ, ਤੇ ਸਾਡੀ ਆਲਮੋਸਟ ਟੀਮ ਹੈ ਜਿਹਦੇ ਵਿੱਚ ਮੇਰੇ ਸੀਨੀਅਰਸ ਨੇ ਰਮੇਸ਼ ਕੁਮਾਰ ਜੀ, ਸੁਨੀਲ ਕੁਮਾਰ ਜੀ, ਵਿਨੋਦ ਕੁਮਾਰ ਜੀ, ਪਰ ਉਹ ਹਜੇ ਭੋਲੇਨਾਥ ਦੇ ਚਰਨਾਂ 'ਚ ਵਿਰਾਜਮਾਨ ਹੋ ਚੁੱਕੇ ਆ। ਰਜੇਸ਼ ਕੁਮਾਰ ਲਵਲੀ ਜੀ, ਸੁਭਾਸ਼ ਜੀ, ਠੀਕ ਹੈ ਜੀ, ਵੇਦ ਪ੍ਰਕਾਸ਼ ਪ੍ਰਧਾਨ ਜੀ, ਇਹ ਮੇਰੇ ਸੀਨੀਅਰਸ ਨੇ। ਇਹ ਕਾਫੀ ਸਾਲਾਂ ਤੋਂ, ਮਤਲਬ ਕਿ 25 ਸਾਲਾਂ ਤੋਂ, 2000 ਤੋਂ ਸਵਾਮੀ ਜੀ ਦੇ ਸਰੀਰ ਤਿਆਗਣੇ ਤੋਂ ਬਾਅਦ ਇਹ ਸ਼ਿੰਗਾਰ ਕਰਦੇ ਆ ਰਹੇ ਹੈ। ਤੇ ਮੈਨੂੰ ਵੀ 10-12 ਸਾਲ ਪਹਿਲਾਂ ਇਹ ਸੇਵਾ ਨਿਭਾਣੇ ਦਾ ਮੌਕਾ ਮਿਲਿਆ ਸੀ। ਇਹਦਾ ਮੇਨ ਜੋ thank you ਹੈ, ਉਹ ਸ਼੍ਰੀ ਵਿਨੋਦ ਕੁਮਾਰ ਜੀ ਨੂੰ ਜਾਂਦਾ ਹੈ। ਉਹਨਾਂ ਨੇ ਮੈਨੂੰ ਇਸ ਲਾਈਨ 'ਚ ਲਗਾਇਆ ਜੀ, ਤੇ ਮੈਂ ਬੜੇ ਉਹਨਾਂ ਦੇ ਸ਼ਿੰਗਾਰ ਦੇਖਦਾ ਹੁੰਦਾ ਸੀ। ਮੈਂ ਕਾਫੀ ਫਿਰ ਵਾਰ ਉਹਨਾਂ ਨੂੰ ਮਿਲਿਆ, ਮੈਂ ਗਊਸ਼ਾਲਾ ਖਰੜ ਵਿੱਚ, ਤੇ ਮੈਂ ਉਹਨਾਂ ਨੂੰ ਮਿਲਦਾ ਰਿਹਾ, ਮਿਲਦਾ ਰਿਹਾ, ਤੇ ਉਹਨਾਂ ਨੇ ਮੈਨੂੰ ਇਸ ਲਾਈਨ 'ਚ ਜੋੜਿਆ ਜੀ, ਬਹੁਤ ਪ੍ਰੇਰਿਤ ਕੀਤਾ ਇੱਧਰ ਨੂੰ। ਤੇ ਦੇਖੋ ਜੀ, ਚਲਦੇ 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 ਮੈਂ ਪਹਿਲਾਂ ਕੁਛ ਕੁਛ ਹਫ਼ਤੇ ਆਇਆ ਕਰਦਾ ਸੀ, ਫਿਰ ਉਸ ਤੋਂ ਬਾਅਦ ਜੀ ਮੈਂ ਲਗਾਤਾਰ ਆਉਣਾ ਸ਼ੁਰੂ ਕਰਤਾ।
ਸੁਨੀਲ ਕੁਮਾਰ ਜੀ ਦਾ ਬਹੁਤ ਬੜਾ ਹੱਥ ਹੈ, ਜਿਹੜੇ ਮੇਰੇ ਨਾਲ ਹੁਣ ਵੀ ਵਾਰਤਾਲਾਪ ਕਰਦੇ ਆ, ਡੇਲੀ ਵਾਰਤਾਲਾਪ ਹੁੰਦਾ ਹੈ ਕਿ ਆਪਾਂ ਇੱਦਾਂ ਕਰਾਂਗੇ ਸ਼ਿੰਗਾਰ, ਇੱਦਾਂ ਕਰਨਾ ਹੈ ਜੀ। ਠੀਕ ਹੈ ਜੀ। ਤੇ ਇੱਕ ਸਾਡੇ ਵੀਰ ਜੀ ਹੈ ਨੀਰਜ ਕੁਮਾਰ, ਨੀਰਜ ਸ਼ਰਮਾ ਜੀ ਇਟਲੀ ਵਾਲੇ, ਜੋ ਕਿ ਇਟਲੀ ਤੋਂ ਬਹੁਤ ਜ਼ਿਆਦਾ ਸੇਵਾਵਾਂ ਭੇਜਦੇ ਆ ਸਾਨੂੰ, ਬਹੁਤ ਹੀ ਜ਼ਿਆਦਾ ਪਿਆਰ ਭੇਜਦੇ ਆ।
ਹਾਂਜੀ,
ਠੀਕ ਹੈ ਜੀ। ਉਹਨਾਂ ਦੀ ਬੜੀ ਤਮੰਨਾ ਸੀ ਕਿ ਕੁਰਾਲੀ ਵਿੱਚ ਮਹਾਕਾਲ ਦਾ ਸ਼ਿੰਗਾਰ ਹੋਇਆ ਜਾਵੇ। ਮੈਂ ਵੀ ਬਹੁਤ ਪਹਿਲਾਂ ਤੋਂ ਸੋਚ ਰਿਹਾ ਸੀ ਕਿ ਇਹ ਸ਼ਿੰਗਾਰ ਹੋਣਾ ਚਾਹੀਦਾ ਹੈ। ਮੇਰੇ ਮਨ ਦੀ ਰੀਝ ਸੀਗੀ। ਚਲੋ ਕਹਿੰਦੇ ਭਗਵਾਨ ਕਿਸੇ ਨਾ ਕਿਸੇ ਤਰੀਕੇ ਪੂਰੀ ਕਰਦਾ ਹੈ। ਤਾਂ ਨੀਰਜ ਕੁਮਾਰ ਵੱਲੋਂ ਜਿਵੇਂ ਸਾਨੂੰ ਕਿਹਾ ਗਿਆ ਕਿ ਤੁਸੀਂ ਕਰੋ ਸ਼ਿੰਗਾਰ, ਤਾਂ ਉਹਨਾਂ ਦੇ ਚੱਲਦੇ ਹੋਏ ਮੈਂ ਵੀ ਚਲੋ ਹਾਮੀ ਭਰੀ। ਕਰਦੇ ਕਰਦੇ ਜੀ ਜੋ ਕਿ ਸਾਡੀ ਟੀਮ ਆ ਉਹਨਾਂ ਨੇ ਬਹੁਤ ਸਾਥ ਦਿੱਤਾ। ਫਿਰ ਅਸੀਂ ਆਏ ਉਰੇ ਪਿਛਲੇ ਸੰਡੇ ਤੇ ਅਸੀਂ ਸ਼ਿੰਗਾਰ ਕੀਤਾ। ਇਹ ਅਸੀਂ ਨਹੀਂ ਕਰਦੇ ਜੀ, ਇਹ ਪਰਮਾਤਮਾ ਹੀ ਕਰਾਉਂਦਾ ਹੈ ਜੀ। ਸਾਨੂੰ ਨਹੀਂ ਪਤਾ ਕਿਵੇਂ ਬਣਨਾ ਸੀ ਸਰੂਪ, ਸਾਨੂੰ ਉਮੀਦ ਨਹੀਂ ਸੀ ਵੀ ਮਹਾਕਾਲ ਆਪਣੇ ਸਰੂਪ 'ਚ ਆ ਜੂਗੇ। ਦੇਖੋ ਜੀ, ਪਰ ਉਹ ਤਾਂ ਮਹਾਕਾਲ ਹੈ ਜੀ। ਠੀਕ ਹੈ ਜੀ, ਕਾਲਾਂ ਦਾ ਕਾਲ ਮਹਾਕਾਲ ਹੈ।
ਬਿਲਕੁਲ ਜੀ।
ਉਹਨੇ ਆਪਣੇ ਆਪ ਇਹ ਸਰੂਪ ਲੈ ਲਿਆ। ਇਸ ਸ਼ਿੰਗਾਰ ਨੂੰ ਮੈਂ ਨਹੀਂ ਕਹਿੰਦਾ ਖਰੜ ਵਿੱਚ, ਕੁਰਾਲੀ ਵਿੱਚ ਨਹੀਂ, ਪੂਰੇ ਪੰਜਾਬ ਵਿੱਚ ਕਿਆ ਕੈਨੇਡਾ, ਬਹੁਤ ਕਾਫੀ ਦੇਸ਼ਾਂ 'ਚ ਵੀ ਇਹ ਸ਼ਿੰਗਾਰ ਸਾਡਾ ਗਿਆ। ਬਹੁਤ ਲੋਕਾਂ ਦੇ ਸਾਨੂੰ ਫੋਨ ਵੀ ਆਏ ਹੈ ਜੀ। ਠੀਕ ਆ, ਬਹੁਤ ਲੋਕਾਂ ਨੇ ਸਾਨੂੰ ਬਹੁਤ ਬੈਸਟ ਵਿਸ਼ਿਸ਼ ਵੀ ਦਿੱਤੀਆਂ ਕਿ ਤੁਸੀਂ ਦਰਸ਼ਨ ਕਰਾ ਦਿੱਤੇ ਮਹਾਕਾਲ ਦੇ। ਠੀਕ ਹੈ ਜੀ। ਮੈਂ ਕਿਹਾ ਜੀ ਅਸੀਂ ਕੋਈ ਨਹੀਂ ਹੁੰਦੇ ਜੀ, ਅਸੀਂ ਨਹੀਂ ਹੈਗੇ ਕੁਛ ਵੀ, ਇਹ ਤਾਂ ਉਹਦੀ ਕਿਰਪਾ ਹੈ ਜੀ, ਉਹ ਉਹਨੇ ਕਰਵਾਉਣਾ, ਉਹਨੇ ਆਪੇ ਕਰਵਾ ਲੈਣਾ। ਅਸੀਂ ਜੋ ਮਰਜ਼ੀ ਸੋਚ ਲਈਏ ਜੀ, ਜੋ ਅਸੀਂ ਸੋਚਦੇ ਹਾਂ ਉਹ ਨਹੀਂ ਹੁੰਦਾ। ਇਹ ਹੈ ਵੀ ਸਾਡਾ ਬਸ ਇੱਕ ਮੇਨ ਕੰਮ ਹੈ ਕਿ ਅਸੀਂ ਉਰੇ ਤੋਂ ਘਰ ਤੋਂ ਚੱਲ ਕੇ ਆਉਣਾ ਹੈ ਉਰੇ।
ਵੀਰ ਜੀ, ਸਭ ਤੋਂ ਵੱਡੀ ਗੱਲ ਹੈ, ਜਿਸ ਤਰ੍ਹਾਂ ਕਿ ਹੁਣ ਠੰਡ ਦਾ ਬਹੁਤ ਮਤਲਬ ਮੌਸਮ ਚੱਲ ਰਿਹਾ ਹੈ, ਪਰ ਤੁਸੀਂ ਖਰੜ ਤੋਂ ਸਪੈਸ਼ਲ ਹਰ ਐਤਵਾਰ ਨੂੰ ਠੰਡ ਹੋਵੇ, ਗਰਮੀ ਹੋਵੇ, ਬਰਸਾਤ ਹੋਵੇ, ਤੁਸੀਂ ਇੱਥੇ ਜੋ ਸਵਾਮੀ ਜੀ ਮਹਾਰਾਜ ਦੀ ਕੁਟੀਆ ਦੇ ਵਿੱਚ ਜ਼ਰੂਰ ਪਹੁੰਚਦੇ ਆ।
ਹਾਂਜੀ।
ਤੇ ਇਹ ਇੱਕ ਪਿਆਰ ਹੀ ਹੈ ਜੋ ਸਵਾਮੀ ਜੀ ਦਾ ਤੁਹਾਨੂੰ ਇੱਥੇ ਖਿੱਚ ਕੇ ਲੈ ਕੇ ਆ ਰਿਹਾ ਹੈ।
ਬਿਲਕੁਲ ਜੀ, ਬਿਲਕੁਲ।
ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ ਜੀ, ਸੰਤਾਂ ਦਾ ਪਿਆਰ ਹੈ, ਸਾਨੂੰ ਖਿੱਚ ਕੇ ਲੈ ਕੇ ਆਉਂਦਾ ਹੈ ਜੀ। ਭੋਲੇਨਾਥ ਦੀ ਸਾਡੇ ਪਾਸ ਅਸੀਮ ਕਿਰਪਾ ਹੈ। ਦੇਖੋ ਜੀ, ਅਸੀਂ ਨਹੀਂ ਸੋਚਦੇ ਜੀ, ਕਿਉਂਕਿ ਬਾਣੀ 'ਚ ਲਿਖਿਆ ਗਿਆ ਹੈ, ਸੋਚਾ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ। ਇਹ ਸੋਚਣੇ ਦਾ ਵਿਸ਼ਾ ਨਹੀਂ ਹੈ ਜੀ, ਕਿਉਂਕਿ ਇਹ ਕਰਨੇ ਦਾ ਹੈ। ਦੇਖੋ, ਜੇ ਤੁਹਾਡਾ ਪਿਆਰ ਹੋਏਗਾ ਆਪਣੇ ਅਰਾਧੇ ਦੇ ਪ੍ਰਤੀ, ਜੋ ਸਾਡੇ ਮਹਾਦੇਵ ਹੈ, ਮਹਾਕਾਲ ਹੈ, ਉਹਨਾਂ ਦੇ ਪ੍ਰਤੀ ਪਿਆਰ ਹੈ, ਤਾਂ ਉਹ ਸਾਨੂੰ ਖਿੱਚ ਕੇ ਲੈ ਕੇ ਆਉਂਦਾ ਹੈ। ਅਸੀਂ ਜੋ ਮਰਜ਼ੀ ਕਹਿ ਲਈਏ ਕਿ ਅਸੀਂ ਠੰਡ ਹੈ, ਮੀਂਹ ਹੈ, ਪਤਾ ਨਹੀਂ ਉਹ ਕਿਸ ਤਰੀਕੇ ਨਾਲ ਮੀਂਹ ਵੀ ਰੋਕ ਦਿੰਦਾ, ਠੰਡ ਵੀ ਘਟਾ ਦਿੰਦਾ, ਧੁੱਪ ਵੀ ਲਿਆ ਦਿੰਦਾ, ਸਾਨੂੰ ਨਹੀਂ ਪਤਾ ਇਹ ਚੀਜ਼ ਦਾ। ਪਰ ਇਹ ਹੈ ਵੀ ਸਾਨੂੰ ਉਹ ਬੁਲਾ ਲੈਂਦਾ ਹੈ। ਬਹੁਤ ਕਿਰਪਾ ਹੈ ਜੀ। ਠੀਕ ਹੈ ਜੀ। ਸਾਡੀ ਟੀਮ ਦੇ ਵਿੱਚ ਨਾ ਜੀ ਸੁਨੀਲ ਕੁਮਾਰ ਜੀ ਹੈ, ਬੜੇ ਦਲੇਰ ਹੈ। ਕਾਫੀ ਸਾਲ ਪਹਿਲਾਂ ਨਾ ਜੀ, 2 ਕੁ ਸਾਲ ਪੁਰਾਣੀ ਗੱਲ ਹੈ ਜੀ, 2023 ਦੇ ਵਿੱਚ ਹੜ੍ਹ ਆ ਗਏ ਤੇ ਪੰਜਾਬ 'ਚ।
ਤੁਸੀਂ ਯਕੀਨ ਮੰਨਿਓ ਜੀ, ਲੱਕ ਲੱਕ ਤੱਕ, ਉੱਪਰ ਤੱਕ, ਉਰੇ ਤੱਕ ਪਾਣੀ ਭਰ ਹੋ ਗਿਆ ਤਾ ਪੂਰੇ। ਮੈਨੂੰ ਪਤਾ ਜੀ, ਉਹ ਕੱਲਾ ਬੰਦਾ ਉਰੇ ਆ ਕੇ ਸ਼ਿੰਗਾਰ ਕਰਕੇ ਗਿਆ, ਫੁੱਲ ਵੀ ਨਹੀਂ ਲਿਆ ਹੋਏ, ਕਿਉਂਕਿ ਚੰਡੀਗੜ੍ਹ ਵੀ ਸਾਰਾ ਡੁੱਬਿਆ ਪਿਆ ਸੀ, ਕਹਿਣ ਦਾ ਮਤਲਬ ਸੜਕਾਂ ਦੇ ਉੱਪਰ ਬਹੁਤ ਜ਼ਿਆਦਾ ਪਾਣੀ ਸੀ। ਪਤਾ ਨਹੀਂ ਉਹ ਬੰਦਾ ਕਿਸ ਤਰ੍ਹਾਂ ਆਇਆ, ਕਿਸ ਤਰ੍ਹਾਂ ਨਹੀਂ ਆਇਆ। ਉਹ ਗੱਲਬਾਤ ਮੇਰੀ ਬਹੁਤ ਹੋਈ ਉਹਨਾਂ ਨਾਲ, ਪਰ ਦੇਖੋ ਕਹਿੰਦੇ ਆ ਨਾ ਜੀ, ਭਗਤੀ 'ਚ ਸ਼ਕਤੀ ਹੈਗੀ ਹੈ ਜੀ, ਉਹ ਅਸੀਂ ਉਸ ਦਿਨ ਦੇਖੀ ਵੀ ਹੈ ਜੀ। ਦੇਖੋ, ਬੰਦੇ ਆਏ ਆ, ਉਹ ਇਕੱਲੇ ਆਏ ਆ। ਉਸ ਟਾਈਮ ਮੈਂ ਵੀ ਨਹੀਂ, ਸਾਨੂੰ ਵੀ ਰੋਕਿਆ ਗਿਆ ਘਰ ਤੋਂ। ਵਾਕਈ ਦੇਖੋ, ਕੁਝ ਕਾਰਨ ਇਦਾਂ ਦੇ ਬਣ ਜਾਂਦੇ ਆ, ਪਰ ਸੁਨੀਲ ਕੁਮਾਰ ਜੀ ਨਹੀਂ ਰੁਕੇ, ਕਹਿੰਦੇ ਮੈਂ ਤਾਂ ਜਾਣਾ ਹੈ।
ਕਿਰਪਾ ਹੈ ਸਵਾਮੀ ਜੀ ਮਹਾਰਾਜ ਦੀ।
ਬਿਲਕੁਲ ਜੀ, ਬਹੁਤ ਕਿਰਪਾ ਹੈ ਜੀ, ਪਿਆਰ ਹੈ ਜੀ, ਜਿਹੜਾ ਉਹਨਾਂ ਨੂੰ ਖਿੱਚ ਕੇ ਲਿਆਂਦਾ। ਇੱਕ ਉਹੀ ਬੰਦੇ ਹੈ, ਬਾਕੀ ਵੀ ਹੈ, ਇੱਕ ਉਹ ਬੰਦੇ ਹੈ ਵੀ ਜਿਹੜੇ ਸਵੇਰੇ ਜਾ ਕੇ ਫੁੱਲ ਲੈ ਕੇ ਆਉਂਦੇ ਆ ਚੰਡੀਗੜ੍ਹ ਤੋਂ, ਠੀਕ ਹੈ। ਹੁਣ ਵੀ ਅਸੀਂ ਅੱਜ ਲੋਹੜੀ ਦਾ ਸ਼ਿੰਗਾਰ ਕਰਨਾ ਹੈ, ਠੀਕ ਹੈ। ਮੈਨੂੰ ਸਵੇਰੇ ਫੋਨ ਆਇਆ ਵੀ ਭਾਈ ਕਿੱਥੇ ਰਹਿ ਗਿਆ, ਮੈਂ ਕਿਹਾ ਜੀ ਆ ਗਏ ਜੀ। ਠੀਕ ਹੈ ਜੀ, ਹਾਂਜੀ।
ਸਾਡਾ ਇੱਕ ਸਵਾਲ ਸੀ, ਜੋ ਤੁਸੀਂ ਇਹ ਗੱਲ ਕਰੀ ਹੈ ਜੀ ਕਿ ਤੁਸੀਂ ਫੁੱਲ ਲੈ ਕੇ ਆ ਰਹੇ ਆ, ਸਮਾਨ ਲੈ ਕੇ ਆਏ ਆ, ਕਿ ਜੋ ਹਰ ਮਤਲਬ ਐਤਵਾਰ ਨੂੰ ਇੱਥੇ ਸਵਾਮੀ ਜੀ ਮਹਾਰਾਜ ਦੀ ਜੋ ਸ਼ਿੰਗਾਰ ਹੁੰਦਾ ਕੁਟੀਆ ਦੇ ਵਿੱਚ ਭੋਲੇਨਾਥ ਦਾ, ਇਹਦਾ ਜੋ ਸਮਾਨ ਹੈ ਉਹ ਤੁਹਾਡੇ ਵੱਲੋਂ ਲਿਆਂਦਾ ਜਾਂਦਾ ਹੈ ਕਿ ਇੱਥੇ ਕੁਟੀਆ ਤੋਂ?
ਸਾਡੇ ਜਿਹੜੇ ਸੀਨੀਅਰਸ ਆ, ਉਹ ਲੈ ਕੇ ਆਉਂਦੇ ਆ ਜੀ।
ਮਤਲਬ ਆਪਣੇ ਜੇਬ ਤੋਂ ਲੈ ਕੇ ਆਇਆ ਜਾਂਦਾ ਹੈ?
ਹਾਂਜੀ, ਬਿਲਕੁਲ ਜੀ, ਹਰ ਸੰਡੇ ਉਹ ਇਦਾਂ ਹੀ ਕਰਦੇ ਨੇ, ਠੀਕ ਹੈ ਜੀ। ਕਦੇ ਤਿਲ ਫੁੱਲ ਹੁੰਦਾ, ਕੋਈ ਨਾ ਕੋਈ ਪਾ ਸਕਦਾ ਹੈ ਜਾਂ ਪਾ ਦਿੰਦਾ ਹੈ, ਠੀਕ ਹੈ। ਬਾਕੀ ਉਹਨਾਂ ਦੀ ਪੱਕੀ ਡਿਊਟੀ ਹੈ ਜੀ, ਉਹ ਫੁੱਲ ਲੈ ਕੇ ਆਉਂਦੇ।
ਅਪਾਰ ਕਿਰਪਾ ਹੈ ਜੀ।
ਹਾਂਜੀ, ਬਿਲਕੁਲ।
ਠੀਕ ਹੈ।
ਡਿਊਟੀ ਕਹਿ ਲਓ, ਸੇਵਾ ਕਹਿ ਲਓ, ਇਹ ਵੀ ਕਿਰਪਾ ਹੈ ਜੀ, ਕਿਸੇ ਕਿਸੇ ਤੇ ਭਗਵਾਨ ਸੇਵਾ ਲੈਂਦਾ ਇਹ, ਹਰ ਕਿਸੇ ਕੋਈ ਨਹੀਂ ਦੇ ਸਕਦਾ।
ਠੀਕ ਹੈ, ਧੰਨਵਾਦ ਵੀਰ ਜੀ।
ਸ਼ੁਕਰੀਆ।